ਸਤਿ ਸ਼੍ਰੀ ਅਕਾਲ ਦੋਸਤੋ, welcome ਆ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਆਪਾਂ ਆ ਚੁੱਕੇ ਹਾਂ ਦੁਬਾਰਾ ਆਪਣਾ ਨਵਾਂ ਵਲੌਗ ਲੈ ਕੇ। ਅੱਜ ਅਸੀਂ ਜਾ ਰਹੇ ਹਾਂ ਜੰਡਵਾਲਾ ਭੀਮੇਸ਼ਾਹ। ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਦੀ ਅੱਜ ਬਰਸੀ ਆ। ਅਸੀਂ ਕੱਲ੍ਹ ਵੀ ਗਏ ਸੀ, ਤੁਸੀਂ ਦੇਖਿਆ ਸੀ ਪਿਛਲੇ ਵਲੌਗ ਦੇ ਵਿੱਚ। ਅੱਜ ਆਪਾਂ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਜਾ ਕੇ। ਓਨਾ ਟਾਈਮ ਤੁਸੀਂ ਇੰਜੋਏ ਕਰੋ ਵਿਊ। ਇੱਥੇ ਲੱਗਾ ਹੋਇਆ ਲੰਗਰ ਪਿੰਡ ਸੰਮੇ ਵਾਲੀ, ਤੁਸੀਂ ਦੇਖ ਹੀ ਸਕਦੇ ਹੋ। ਦੋਸਤੋ, ਅੱਜ ਦੇਖ ਸਕਦੇ ਹੋ ਤੁਸੀਂ ਭੀੜ ਬਹੁਤ ਹੀ ਜ਼ਿਆਦਾ ਕੱਲ੍ਹ ਨਾਲੋਂ। ਕੱਲ੍ਹ ਇਸ ਰੋਡ ਤੁਸੀਂ ਦੇਖਿਆ ਸੀ, ਬਿਲਕੁਲ ਵੀ ਰਸ਼ ਹੈ ਨਹੀਂ ਸੀਗਾ ਤੇ ਅੱਜ ਦੇਖੋ। ਦੋਸਤੋ, ਆਪਾਂ ਆ ਚੁੱਕੇ ਹਾਂ ਜੰਡਵਾਲਾ ਭੀਮੇਸ਼ਾਹ। ਦੋਸਤੋ, ਆ ਗਏ ਆਪਾਂ, ਪਹੁੰਚ ਗਏ ਆ ਤੇ ਕਾਰ ਆਪਾਂ ਕਰਤੀ ਹੈ ਪਾਰਕ। ਸੋ ਕਾਰ ਆਪਾਂ ਇੱਥੇ ਪਾਰਕ ਕਰਤੀ, ਦੂਜੀ ਕਾਰ ਆਪਾਂ ਇੱਧਰ ਪਾਰਕ ਕਰਤੀ। ਉਹ ਚੱਲੇ ਪਾਪਾ ਤੇ ਤਾਊ। ਬਾਕੀ ਤੁਹਾਨੂੰ ਦਿਖਾਉਂਦੇ ਆ ਜਾ ਕੇ ਉੱਥੇ, ਤੁਹਾਨੂੰ ਦਿਖਾਉਂਦੇ ਆ। ਉਹ ਤੁਰੇ ਜਾਂਦੇ ਆ ਪਾਪਾ ਤੇ ਤਾਊ। ਅੱਜ ਰਸ਼ ਸੱਚੀ ਬਹੁਤ ਹੈ ਨਾ, ਭੀੜ ਬਹੁਤ ਆ। ਜਗ੍ਹਾ ਕਿਤੇ ਵੀ ਹੈ ਨਹੀਂ ਗੀ ਬਾਹਰ ਹੀ ਨਾ। ਅੱਜ ਪਾਰਕਿੰਗ ਇਹਨਾਂ ਨੇ ਬਾਹਰ ਹੀ ਬਣਾਤੀ ਅੱਜ। ਇੱਧਰ ਦੇਖੋ, ਇੱਧਰ ਵੀ ਲੰਗਰ ਚੱਲ ਰਿਹਾ। ਉਹ ਦੇਖੋ ਸਾਹਮਣੇ, ਉਹ ਸਮਾਨ ਲਾਹ ਕੇ, ਡੈਕੋਰੇਸ਼ਨ ਜਿਹੜਾ ਸਮਾਨ ਲਾਇਆ ਸੀ ਸਾਰਾ ਲਾਹ ਕੇ ਲਿਆਈ ਜਾਂਦੇ ਆ। ਪਰ ਸੰਗਤ ਰਾਤ ਦੇ 8 ਵਜੇ ਤੱਕ ਇੱਥੇ ਆਉਂਦੀ ਰਹੂਗੀ। ਰਸ਼ ਇੱਥੇ ਤੁਹਾਨੂੰ ਐਂ ਦੇਖਣ ਨੂੰ ਮਿਲੂਗਾ ਰਾਤ ਤੱਕ।
ਆ ਜਾਓ।
ਇਹ ਦੇਖੋ, ਸਮਾਨ ਜਿਹੜਾ ਸੀਗਾ ਨਾ ਰਾਤ ਡੈਕੋਰੇਸ਼ਨ ਦਾ ਕੀਤਾ ਨਾ, ਡੈਕੋਰੇਸ਼ਨ ਕੀਤੀ, ਉਹ ਸਾਰੀ ਲਾਹਤੀ ਹੈ ਡੈਕੋਰੇਸ਼ਨ ਹੁਣ।
ਆਪਾਂ ਅੱਪੜ ਜਾਂਗੇ, ਚੱਲ।
ਆਹ ਦੇਖੋ।
ਜਿਹੜੇ ਮੇਲੇ ਹੁੰਦੇ ਨਾ, ਇਹ ਛੋਟੀਆਂ ਮੋਟੀਆਂ ਦੁਕਾਨਾਂ ਨੂੰ ਐ ਰੁਜ਼ਗਾਰ ਦਿੰਦੇ ਆ। ਜਿਵੇਂ ਦੇਖੋ ਇੱਥੇ ਮਾਤਾ ਜੀ ਲਾ ਕੇ ਬੈਠੇ ਆ। ਆ ਇੱਧਰ ਖਿਡੌਣਿਆਂ ਦੀ ਦੁਕਾਨ, ਬਾਬਾ ਜੀ ਲਾ ਕੇ ਬੈਠੇ ਆ। ਇਹ ਇੱਧਰ ਕੀਰਤਨ ਹਾਲ ਆ ਗਿਆ, ਇੱਥੇ ਰਾਤ ਕੀਰਤਨ ਸਮਾਗਮ ਹੋਇਆ ਸੀਗਾ। ਇਹ ਸਾਰਾ ਹੁਣ ਪੈਕਿੰਗ ਚੱਲ ਰਹੀ ਆ। ਤੇ ਉਹ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਉੱਧਰ। ਆ ਗਿਆ ਆਪਾਂ ਮੇਨ ਐਂਟਰੈਂਸ ਵਾਲੀ ਸਾਈਡ। ਉਹ ਉਧਰ ਵਾਲੀ ਸਾਈਡ ਮੇਲਾ ਲੱਗਾ ਹੋਇਆ ਸਾਰਾ। ਅੱਜ ਦੇਖੋ ਇੱਧਰ ਆ ਗਾਰਡਨ 'ਚ ਕਿੰਨੀ ਹੀ ਜ਼ਿਆਦਾ ਰਸ਼ ਆ। ਦੇਖੋ, ਧੋਨੇ ਆਪਾਂ ਹੱਥ ਇੱਥੋਂ। ਆਪਾਂ ਚੱਲਦੇ ਹਾਂ ਹੁਣ ਅੰਦਰ, ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ ਅੰਦਰ ਕੀ ਵਿਊ ਆ। ਅੱਜ ਰਸ਼ ਕਾਫੀ ਹੀ ਜ਼ਿਆਦਾ ਰਸ਼ ਆ ਕੱਲ੍ਹ ਨਾਲੋਂ ਵੈਸੇ, ਤੁਸੀਂ ਦੇਖ ਸਕਦੇ ਹੋ ਇੱਧਰ। ਦੋਸਤੋ, ਦੇਖ ਸਕਦੇ ਹੋ ਤੁਸੀਂ ਅੱਜ ਬਹੁਤ ਹੀ ਜ਼ਿਆਦਾ ਰਸ਼ ਆ ਇੱਥੇ ਤੇ ਡੈਕੋਰੇਸ਼ਨ ਵੀ ਅੱਜ ਕੀਤੀ ਹੋਈ ਹੈ ਥੋੜ੍ਹੀ ਥੋੜ੍ਹੀ। ਦੇਖੋ, ਜਿਵੇਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਮੈਡੀਕਲ ਕੈਂਪ ਲੱਗਿਆ, ਐਵੇਂ ਇੱਥੇ ਮੈਡੀਕਲ ਕੈਂਪ ਲੱਗਦੇ ਇਸ ਏਰੀਏ 'ਚ। ਤੇ ਐਵੇਂ ਹੀ ਪਹਿਲਾਂ ਇਹ ਕੱਲ੍ਹ ਕੈਂਪ ਉੱਧਰ ਲੱਗੇ ਸੀਗੇ। ਹਾਂਜੀ, ਤੇ ਹੁਣ ਜਾਂਦੇ ਹਾਂ ਆਪਾਂ ਅੰਦਰ ਵਾਲੀ ਸਾਈਡ ਤੇ ਜਾ ਕੇ ਟੇਕਦੇ ਹਾਂ ਮੱਥਾ। ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ। ਇਸ ਪਾਸੇ ਸੰਤ ਬਾਬਾ ਤਾਰਾ ਸਿੰਘ ਦੀ ਖੁਸ਼ ਦਿਲੀ ਦੀਆਂ ਕੁਝ ਨਿਸ਼ਾਨੀਆਂ ਹਨ, ਜੋ ਕਿ ਉਹ ਪਹਿਲਾਂ ਵਾਲੇ ਸਮੇਂ 'ਚ ਵਰਤਦੇ ਹੁੰਦੇ ਸੀਗੇ।
ਉਹ ਸਾਰੀਆਂ ਇੱਕ ਸ਼ੀਸ਼ੇ ਦਾ ਕੈਬਨ ਬਣਾ ਕੇ ਇੱਥੇ ਸਾਂਭ ਕੇ ਰੱਖੀਆਂ ਹੋਈਆਂ ਨੇ। ਹਰ ਇੱਕ ਉਹ ਚੀਜ਼ ਜੋ ਬਾਬਾ ਜੀ ਵਰਤਦੇ ਸੀ, ਹਰ ਇੱਕ ਚੀਜ਼ ਇੱਥੇ ਸਾਂਭੀ ਹੋਈ ਹੈ। ਇਹ ਹੈ ਗੁਰਦੁਆਰਾ ਸਾਹਿਬ ਦੇ ਉੱਪਰਲੇ ਹਿੱਸੇ ਤੋਂ ਥੱਲੇ ਜਾਣ ਵਾਲਾ ਰਸਤਾ। ਥੱਲੇ ਉਤਰ ਕੇ ਨਾਲ ਹੀ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਕੋਲ ਤੁਸੀਂ ਦੇਖ ਸਕਦੇ ਹੋ, ਇੱਥੇ ਛਬੀਲ ਲਾਈ ਹੋਈ ਹੈ। ਹੁਣ ਚੱਲਦੇ ਹਾਂ ਬਾਹਰ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਕਿੱਥੇ ਜਾਣਾ ਹੁਣ। ਜਿਵੇਂ ਜਿਵੇਂ ਸ਼ਾਮ ਪਈ ਨੇ, ਸੰਗਤ ਓਨੀ ਹੀ ਵਧੂਗੀ, ਕਿਉਂਕਿ ਰਾਤ ਨੂੰ ਲੋਕ ਬਹੁਤ ਹੀ ਜ਼ਿਆਦਾ ਇੱਥੇ ਦਰਸ਼ਨ ਕਰਨ ਆਉਣਗੇ। ਚਲੋ ਦੇਖਦੇ ਹਾਂ ਫਿਰ ਅੱਗੇ। ਗੁਰਦੁਆਰਾ ਸਾਹਿਬ ਤੋਂ ਮੇਲੇ ਵਾਲੀ ਸਾਈਡ ਜਾਣ ਲਈ ਇਹਨਾਂ ਛੋਟੇ ਛੋਟੇ ਪੁਲਾਂ ਦੇ ਉੱਪਰ ਦੀ ਜਾਣਾ ਪੈਂਦਾ ਹੈ। ਚੱਲਦੇ ਹਾਂ ਆਪਾਂ ਹੁਣ ਦੂਜੇ ਮੇਲੇ ਵਾਲੀ ਸਾਈਡ। ਉਧਰ ਲੱਗਾ ਸਾਰਾ ਮੇਲਾ, ਰਸ਼ ਇੱਧਰ ਵੀ ਬਹੁਤ ਜ਼ਿਆਦਾ। ਇਹ ਦੇਖੋ ਇੱਧਰ ਵੀ। ਹੁਣ ਚੱਲਦੇ ਹਾਂ ਆਪਾਂ ਮੇਲੇ ਵਾਲੀ ਸਾਈਡ। ਰਸ਼ ਬਹੁਤ ਹੀ ਜ਼ਿਆਦਾ। ਆ ਗਏ ਆਪਾਂ ਹੁਣ ਝੂਲੇ ਵਾਲੀ ਸਾਈਡ, ਜਿਹੜੇ ਸਹੀ ਜਿੱਦਾਂ ਮੇਲਾ ਲੱਗਾ। ਦੇਖ ਸਕਦੇ ਹੋ ਤੁਸੀਂ, ਇੱਥੇ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਸਾਰੇ ਸਟਾਰਟਿੰਗ ਤੋਂ ਹੀ। ਇਹ ਬਾਈ ਮਨਕੀਰਤ ਔਲਖ ਟੈਟੂ ਬਣਾਉਂਦਾ ਆ। ਇਹ ਬਾਈ ਤੇ ਟੈਟੂ ਬਣਾਉਂਦੇ ਨੇ, ਇੱਧਰ ਵੀ ਟੈਟੂ। ਪਤਾ ਨਹੀਂ ਕੀ ਹੋਇਆ, ਟੈਟੂ ਦਾ ਟ੍ਰੈਂਡ ਇੰਨਾ ਕੁ ਚੱਲਿਆ ਹੋਇਆ ਵੀ ਕੋਈ ਨਹੀਂ ਬਿਨਾਂ ਟੈਟੂ ਤੋਂ ਹੈਗੇ। ਇੱਧਰ ਦੇਖੋ, ਖਾਣ ਪੀਣਾ ਸਾਰਾ ਇੱਧਰ ਆ। ਇੱਧਰ ਕੋਈ ਆਮ ਗੇਮਸ ਆ ਗਈਆਂ। ਉਹ ਉੱਧਰ ਸ਼ੂਟਿੰਗ ਵਾਲੀ ਗੇਮ ਆ ਗਈ, ਉਹ ਜਿਹੜੀਆਂ ਬਾਲਾਂ ਪਾ ਕੇ ਵਾਲੀ ਗੇਮ ਹੁੰਦੀ ਆ, ਉਹ ਆ ਗਈ।
ਚੱਲਦੇ ਹੁਣ ਆਪਾਂ ਵਾਪਸ ਘਰ ਨੂੰ। ਇੱਥੋਂ ਨਿਕਲਦੇ ਪਹਿਲਾਂ ਭੀੜ ਬਹੁਤ ਹੀ ਜ਼ਿਆਦਾ ਹੈ ਇੱਥੇ ਤਾਂ। ਬਾਕੀ ਦਿਖਾਉਂਦੇ ਆ ਤੁਹਾਨੂੰ ਹਜੇ। ਦੇਖੋ ਬਾਹਰ। ਦੇਖੋ ਇੱਧਰ ਸੇਵਾਦਾਰ ਸੇਵਾ ਕਰ ਰਹੇ ਨੇ ਜਲ ਦੀ। ਹੁਣ ਆਪਾਂ ਦੂਜੇ ਗੁਰਦੁਆਰਾ ਸਾਹਿਬ ਜਾਂਦੇ ਆ, ਜਿਹੜਾ ਉਧਰਲੀ ਸਾਈਡ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜਾ ਕੇ। ਕੱਲ੍ਹ ਤਾਂ ਕਾਹਲੀ ਕਾਹਲੀ ਚਲੇ ਗਏ ਸੀ, ਅੱਜ ਤੁਹਾਨੂੰ ਸਾਰਾ ਪੂਰਾ ਪੂਰਾ ਦਿਖਾਉਂਦੇ ਆ ਪ੍ਰੋਪਰਲੀ। ਨਾਲੇ ਹੁਣ ਰਸ਼ ਵੀ ਘਟਣ ਲੱਗ ਗਿਆ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਅੱਗੇ। ਪਹਿਲਾਂ ਜਦੋਂ ਅਸੀਂ ਆਏ ਸੀ ਉਦੋਂ ਬਹੁਤ ਹੀ ਜ਼ਿਆਦਾ ਰਸ਼ ਸੀਗਾ ਇੱਥੇ। ਚੱਲਦੇ ਹਾਂ ਦੋਸਤੋ ਹੁਣ ਦੂਜੇ ਗੁਰਦੁਆਰਾ ਸਾਹਿਬ। ਇੱਧਰ ਰਸ਼ ਬਹੁਤ ਹੀ ਜ਼ਿਆਦਾ ਸੀ, ਤਾਂ ਕਰਕੇ ਅਸੀਂ ਇਸ ਲਾਉਨ 'ਚ ਆਏ ਸੀ ਇੱਥੋਂ। ਉੱਥੇ ਹੈਗਾ ਰਾਹ। ਚੱਲਦੇ ਹਾਂ ਆਪਾਂ ਹੁਣ ਦੂਜੇ ਗੁਰਦੁਆਰਾ ਸਾਹਿਬ ਤੇ ਦਿਖਾਉਂਦੇ ਆ ਉੱਥੇ ਆ ਕੇ ਤੇ ਛਕਦੇ ਆ ਲੰਗਰ। ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀ ਵੀ ਇਹ ਘਰਾਂ 'ਚ ਪਾਰਕਿੰਗ ਹੁੰਦੀ ਆ। ਇੱਧਰ ਆ ਗਏ ਆਪਾਂ ਦੂਜੇ ਗੁਰਦੁਆਰਾ ਸਾਹਿਬ ਵਾਲੀ ਸਾਈਡ। ਤੁਹਾਨੂੰ ਕੱਲ੍ਹ ਵੀ ਦਿਖਾਇਆ, ਕੱਲ੍ਹ ਪਰ ਥੋੜ੍ਹਾ ਹਨੇਰਾ ਸੀਗਾ, ਇਸ ਲਈ ਤੁਹਾਨੂੰ ਦੁਬਾਰਾ ਦਿਖਾ ਰਹੇ ਅੰਦਰ। ਇੱਧਰ ਹੈਗਾ ਲੰਗਰ ਹਾਲ। ਅੱਜ ਕੱਲ੍ਹ ਨਾਲੋਂ ਵੀ ਜ਼ਿਆਦਾ ਭੀੜ ਆ ਅੱਜ ਇੱਧਰ। ਦੇਖੋ ਇੱਥੇ ਮੈਡੀਕਲ ਕੈਂਪ ਲੱਗਿਆ ਹੋਇਆ ਇੱਥੇ। ਤੁਸੀਂ ਰਸ਼ ਚੈੱਕ ਕਰੋ ਅੱਜ ਕਿੰਨਾ ਇੱਥੇ ਬਹੁਤ।
ਇਹ ਸਾਡਾ ਲੰਗਰ ਹਾਲ ਆ ਇੱਥੋਂ, ਇੱਥੇ ਦੇਖ ਸਕਦੇ ਹੋ ਤੁਸੀਂ ਜਿਵੇਂ। ਕਰ ਲਓ। ਤੁਹਾਨੂੰ ਦਿਖਾਉਂਦੇ ਆ ਦਰਬਾਰ ਸਾਹਿਬ ਦਾ ਉੱਪਰਲਾ ਵਿਊ। ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਇੱਥੋਂ ਗੁਰਦੁਆਰਾ ਸਾਹਿਬ। ਇੱਧਰ ਨੀਚੇ ਲੰਗਰ ਹਾਲ ਆ। ਇੱਥੋਂ ਸੰਗਤਾਂ ਆ ਰਹੀਆਂ ਨੇ। ਚੱਲਦੇ ਆ ਜੀ ਹੁਣ ਵਾਪਸ ਘਰ ਨੂੰ ਤੇ ਮਿਲਦੇ ਆ ਤੁਹਾਨੂੰ ਜਾ ਕੇ। ਦੇਖੋ ਟਾਈਮ 8 ਵਜੇ ਦੇ ਕਰੀਬ ਹੋ ਗਿਆ ਤੇ ਸੰਗਤਾਂ ਦੇ ਉਤਸ਼ਾਹ 'ਚ ਕੋਈ ਕਮੀ ਨਹੀਂ ਗੀ। ਦੇਖੋ ਤੁਸੀਂ ਕਿੰਨਾ ਰਸ਼ ਹੈ ਸਾਈਡ ਤੇ, ਸਾਰੀ ਸਾਈਡ ਦੇਖੋ, ਇੱਧਰ ਦੇਖੋ ਤੁਸੀਂ ਕਿੰਨਾ ਰਸ਼। ਸੋ ਗਾਇਸ, ਆ ਗਏ ਆ ਘਰੇ ਅਸੀਂ ਹੁਣ ਤੇ ਕਰਦੇ ਆ ਵਲੌਗ the and. Hop ਕਰਦੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਕਮੈਂਟ ਕਰਕੇ ਦੱਸਿਓ ਵਲੌਗ ਕਿੱਦਾਂ ਲੱਗਿਆ।